ਅੱਜ ਦੀ ਇਸ ਪ੍ਰੈਸ ਕਾਨਫਰੰਸ ਵਿੱਚ ਆਏ ਹੋਏ ਸਾਰੇ ਸਾਡੇ ਪੱਤਰਕਾਰ ਵੀਰ ਸਾਹਿਬਾਨ ਤੇ ਸਾਡੇ ਨਾਲ ਆਏ ਹੋਏ ਸਾਰੇ ਵੀਰਾਂ ਨੂੰ ਫਤਿਹ ਵਰਜ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਆ, ਇਹਦੇ ਵਿੱਚ ਅੱਜ ਜਿਹੜੀ ਅਸੀਂ ਪਾਰਲੀਮੈਂਟ ਦੀ ਸੈਸ਼ਨ ਸ਼ੁਰੂ ਹੋਣ ਜਾ ਰਿਹਾ ਸੀ ਇੱਕ ਦਸੰਬਰ ਨੂੰ, ਉਹਦੇ ਲਈ ਹਾਈ ਕੋਰਟ ਦੇ ਵਿੱਚ ਆਪਣੀ ਐਪਲੀਕੇਸ਼ਨ ਦਿੱਤੀ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਐਮਪੀ ਆ ਖਡੂਰ ਸਾਹਿਬ ਤੋਂ, ਉਹਨਾਂ ਨੂੰ ਪਾਰਲੀਮੈਂਟ ਦਾ ਜਿਹੜਾ ਸੈਸ਼ਨ ਆ ਉਹ ਅਟੈਂਡ ਕਰਨ ਦੇ ਲਈ ਜਿਹੜੇ ਖਡੂਰ ਸਾਹਿਬ ਦੀਆਂ ਸੰਗਤਾਂ ਨੇ, ਜਿਨ੍ਹਾਂ ਅਠਾਰਾਂ ਲੱਖ ਲੋਕਾਂ ਨੇ ਵੋਟਾਂ ਉਹਨਾਂ ਨੂੰ ਪਾਈਆਂ, ਤੇ ਉਹਨਾਂ ਨੂੰ ਪਰੋਲ ਦਿੱਤੀ ਜਾਵੇ ਸਿਰਫ ਜਿਹੜਾ ਸੈਸ਼ਨ ਆ ਉਹ ਅਟੈਂਡ ਕਰਨ ਦੇ ਲਈ। ਪਰ ਅੱਜ ਸਵੇਰੇ ਇੱਕ ਬੜੀ ਸਾਨੂੰ ਮਹਿਸੂਸ ਹੋਈ ਕਿ ਉਹ ਖਬਰ ਜਿਹੜੀ ਅਠਾਰਾਂ ਲੱਖ ਲੋਕਾਂ ਦੇ ਨਾਲ ਜੁੜੀ ਹੋਈ ਸੀ ਤੇ ਉਹ ਜਿਹੜੀ ਹਾਈ ਕੋਰਟ ਨੇ ਡਾਇਰੈਕਸ਼ਨ ਦਿੱਤੀ ਸੀ, ਕਿਹਾ ਸੀ ਕਿ punjab sarkar ਇਹ ਫੈਸਲਾ ਕਰੇ ਕਿ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਜਿਹੜੀ ਪਰੋਲ ਆ ਉਹ ਪਾਰਲੀਮੈਂਟ ਦਾ ਸੈਸ਼ਨ ਅਟੈਂਡ ਕਰਨ ਦੇ ਲਈ ਉਹ ਦਿੱਤੀ ਜਾਵੇ, ਜਾਂ ਉਹ ਜਿਹੜਾ punjab sarkar ਆ ਉਹ ਫੈਸਲਾ ਕਰੇ ਕਿ ਉਹਨਾਂ ਨੇ ਕੀ ਕਰਨਾ। ਤੇ ਬੜੀ ਅਫਸੋਸ ਨਾਲ ਅੱਜ ਕਹਿਣਾ ਪੈ ਰਿਹਾ ਕਿ ਪਿਛਲੇ ਹਫਤੇ ਤੋਂ punjab sarkar, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ ਜਿਹੜਾ ਉਹ ਮਨਾਇਆ, ਤੇ ਜਿਸ ਵੇਲੇ ਉਹ ਮਨਾਇਆ ਉਸ ਵੇਲੇ ਸਭ ਤੋਂ ਵੱਡੀ ਗੱਲ ਉਹਨਾਂ ਨੇ ਕਹੀ ਸੀ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਦੂਸਰਿਆਂ ਦੇ ਲਈ ਆਪਣਾ ਬਲੀਦਾਨ ਦਿੱਤਾ, ਉਹਨਾਂ ਨੇ ਮਨੁੱਖਤਾ ਦੇ ਲਈ ਜਿੰਨੀਆਂ ਵੀ ਸਾਡੀ ਉਹਨਾਂ ਦੀ ਏਡੀ ਵੱਡੀ ਕੁਰਬਾਨੀ ਸੀ ਉਹ ਦੂਸਰਿਆਂ ਲਈ ਕੀਤੀ, ਤੇ ਹਿਊਮਨ ਰਾਈਟਸ ਦੇ ਜਿਹੜੇ ਬੇਸਿਸ ਦੇ ਉੱਤੇ ਉਹਨਾਂ ਨੇ ਉਹ ਕੁਰਬਾਨੀ ਕੀਤੀ ਸੀ। ਪਰ ਅੱਜ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਜਿਹੜੀ ਉਹ ਸ਼ਤਾਬਦੀ ਇਹਨਾਂ ਨੇ ਮਨਾਈ ਆ ਉਹ ਸਿਰਫ ਇੱਕ ਕਹਿਣ ਦੀ ਸੀ, ਪਰ ਇਹਨਾਂ ਦੇ ਉੱਤੇ ਕੋਈ ਉਹਦਾ ਅਸਰ ਨਹੀਂ ਹੋਇਆ। ਉਹ ਅਸਰ ਕਿਸ ਤਰ੍ਹਾਂ ਨਹੀਂ ਹੋਇਆ ਕਿ ਭਾਈ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਨੂੰ ਅਸੀਂ ਇਹ ਨਹੀਂ ਸੀ ਕਹਿ ਰਹੇ ਸਰਕਾਰ ਨੂੰ ਕਿ ਉਹ ਪੰਜਾਬ ਦੀ ਧਰਤੀ ਤੇ ਆਉਣ, ਉਹਨਾਂ ਦੀ ਸਿਰਫ ਉਸ ਸੈਸ਼ਨ ਦੇ ਲਈ ਪਰੋਲ ਮੰਗੀ ਸੀ, ਪਰ ਇਹਨਾਂ ਨੇ ਇੰਨੀ ਮਤਲਬ ਮਾੜੀ ਸੋਚ ਰੱਖ ਕੇ ਉਹ ਅਠਾਰਾਂ ਲੱਖ ਲੋਕਾਂ ਦੀ ਆਵਾਜ਼ ਦਬਾ ਕੇ ਦਬਾ ਕੇ ਫੈਸਲਾ ਇਹ ਕੀਤਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਉਹ ਪਰੋਲ ਪਾਰਲੀਮੈਂਟ ਵਿੱਚ ਆਉਣ ਦੀ ਨਹੀਂ ਦਿੱਤੀ ਜਾ ਸਕਦੀ। ਤੇ ਉਹਦੀ ਗਰਾਊਂਡ ਕੀ ਬਣਾਈ ਆ ਕਿ ਜਿਹੜਾ ਅੰਮ੍ਰਿਤਸਰ ਦਾ ਐਸ ਐਸ ਪੀ ਆ ਉਹ ਰਿਪੋਰਟ ਦੇ ਰਿਹਾ, ਫਿਰ ਡੀ ਸੀ ਰਿਪੋਰਟ ਦੇ ਰਿਹਾ ਕਿ ਜੇ ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਦੀ ਧਰਤੀ ਤੇ ਆਉਂਦੇ ਆ ਤੇ ਇੱਥੋਂ ਦਾ ਮਾਹੌਲ ਖਰਾਬ ਹੋ ਜਾਊਗਾ। ਸੋ ਅਸੀਂ ਪੁੱਛਣਾ ਚਾਹੁੰਦੇ ਆ ਕਿ ਜਿਸ ਮਾਹੌਲ ਦੀ ਇਹ ਸਰਕਾਰ ਗੱਲ ਕਰਦੀ ਆ, ਭਗਵੰਤ ਸਿੰਘ ਮਾਨ ਗੱਲ ਕਰਦੇ ਆ, ਤੇ ਅੱਜ ਉਹ ਦੱਸਣ ਕਿ ਪੰਜਾਬ ਦਾ ਮਾਹੌਲ ਐਦੋਂ ਹੋਰ ਖਰਾਬ ਕੀ ਹੋ ਸਕਦਾ, ਜਿੱਥੇ ਹਰ ਰੋਜ਼ ਕਤਲੋਗਾਰਤ ਹੁੰਦੀ ਆ, ਹਰ ਰੋਜ਼ ਮੁਕਾਬਲੇ ਬਣਾਏ ਜਾਂਦੇ ਆ ਤੇ ਇੱਥੇ ਵਪਾਰੀ ਕੋਈ ਵਪਾਰ ਨਹੀਂ ਕਰ ਸਕਦਾ। ਉਹ ਦਹਿਸ਼ਤ ਦੇ ਵਿੱਚ ਆਪਣੀ ਜ਼ਿੰਦਗੀ ਜਿਉ ਰਿਹਾ ਆ। ਉਹ ਛੇ ਵਜੇ ਤੋਂ ਬਾਅਦ ਕੋਈ ਦੁਕਾਨ ਨਹੀਂ ਡਰਦਾ ਖੋਲ੍ਹਦਾ। ਇੱਥੇ ਫਿਰੌਤੀਆਂ ਦਾ ਦੌਰ ਚੱਲ ਰਿਹਾ। ਸੋ ਮੈਂ ਸਮਝਦਾ ਕਿ ਮੈਂਬਰ ਪਾਰਲੀਮੈਂਟ ਇੱਕ ਅਠਾਰਾਂ ਲੱਖ ਲੋਕਾਂ ਦਾ ਚੁਣਿਆ ਹੋਇਆ, ਉਹਨੂੰ ਪਾਰਲੀਮੈਂਟ ਦੇ ਵਿੱਚ ਉਹਦੇ ਇਲਾਕੇ ਦੀਆਂ ਜਿਹੜੀਆਂ ਮੁਸ਼ਕਲਾਤਾਂ ਨੇ, ਜਿਨ੍ਹਾਂ ਕਰਕੇ ਉਹਨਾਂ ਲੋਕਾਂ ਨੇ ਉਹਨੂੰ ਚੁਣਿਆ, ਉਹ ਉੱਥੇ ਜਾ ਕੇ ਆਪਣੀ ਗੱਲ ਨਹੀਂ ਰੱਖ ਸਕਦਾ, ਸਿਰਫ ਇਸ ਕਰਕੇ ਕਿ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਨੂੰ ਪੰਜਾਬ ਦਾ ਮੁੱਖ ਮੰਤਰੀ, ਇੱਥੋਂ ਇਹ ਸਾਬਤ ਹੁੰਦੀ ਆ ਕਿ ਉਹ ਪਸੰਦ ਨਹੀਂ ਕਰਦਾ। ਇਹ ਜਿਹੜਾ ਉਹਨਾਂ ਨੇ ਅੱਜ ਫੈਸਲਾ ਕੀਤਾ, ਉਹਨਾਂ ਦੀ ਜਿਹੜੀ ਪਰੋਲ ਜਿਹੜੀ ਸੀਗੀ ਉਹ ਨਹੀਂ ਦੇ ਕੇ ਇਹਨਾਂ ਨੇ ਜੋ ਫੈਸਲਾ ਕੀਤਾ, ਇਹ ਇੱਥੋਂ ਦੇ ਲੋਕਾਂ ਦੀਆਂ ਭਾਵਨਾਵਾਂ ਨੂੰ ਦਬਾਇਆ ਗਿਆ। ਔਰ ਮੈਂ ਸਮਝਦਾ ਕਿ ਭਗਵੰਤ ਸਿੰਘ ਮਾਨ ਦਾ ਤੇ ਉਹਨਾਂ ਦੀ ਸਰਕਾਰ ਦਾ ਪੰਜਾਬ ਵਿਰੋਧੀ, ਸਿੱਖ ਵਿਰੋਧੀ ਤੇ ਉਹਨਾਂ ਲੋਕਾਂ ਦੇ ਨਾਲ ਮਨੁੱਖੀ ਅਧਿਕਾਰਾਂ ਦੇ ਘਾਣ ਦੀ ਗੱਲ, ਉਹ ਚਿਹਰਾ ਅੱਜ ਸਾਬਤ ਹੋ ਗਿਆ ਪੂਰੀ ਦੁਨੀਆ ਦੇ ਸਾਹਮਣੇ ਕਿ ਇਹ ਕੋਈ ਲੋਕਤੰਤਰ ਦਾ ਸਨਮਾਨ ਨਹੀਂ ਕਰਦੇ। ਇਹ ਲੋਕਤੰਤਰ ਦਾ ਜਿਹੜਾ ਘਾਣ ਆ ਉਹ ਆਪ ਕਰਦੇ ਆ। ਜਿਨ੍ਹਾਂ ਲੋਕਾਂ ਨੇ ਵੋਟਾਂ ਪਾਈਆਂ, ਉਹਨਾਂ ਦਾ ਵੀ ਇਹਨਾਂ ਦੇ ਮਨ ਵਿੱਚ ਕੋਈ ਸਨਮਾਨ ਨਹੀਂ ਹੈਗਾ। ਸੋ ਅਸੀਂ ਸੋਚਦੇ ਹਾਂ ਕਿ ਇਦੂੰ ਵੱਡੀ ਹੋਰ ਕੋਈ ਘਿਨਾਉਣੀ ਮਾੜੀ ਗੱਲ ਨਹੀਂ ਹੋ ਸਕਦੀ ਕਿ ਇਹ ਜਿਹੜੀ ਐਨ ਐਸ ਏ ਆ, ਇਹ punjab sarkar ਨੇ ਸਿਰਫ ਤੇ ਸਿਰਫ ਇਸ ਕਰਕੇ ਲਾਈ ਹੋਈ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਆਵਾਜ਼ ਆ, ਸੱਚੀ ਆਵਾਜ਼ ਆ, ਜਿਹੜੇ ਉਹ ਪੰਜਾਬ ਦੇ ਮੁੱਦਿਆਂ ਨੂੰ ਉਠਾਉਣਾ ਚਾਹੁੰਦਾ, ਉਹਨਾਂ ਕਰਕੇ ਉਹਨਾਂ ਨੂੰ ਫਿਰ ਇਹ ਜਿਹੜੀ ਪਰੋਲ ਉਹ ਨਹੀਂ ਦਿੱਤੀ ਗਈ ਹੈਗੀ। ਸੋ ਇਹ ਸਰਕਾਰ ਦਾ ਬਿਲਕੁਲ ਜਿਹੜਾ ਮਨੁੱਖਤਾ ਦੇ ਵਿਰੋਧ ਦੇ ਵਿੱਚ, ਪੰਜਾਬ ਦੇ ਵਿਰੋਧ ਦੇ ਵਿੱਚ ਚਿਹਰਾ ਸੀ, ਉਹ ਨੰਗਾ ਹੋ ਗਿਆ। ਔਰ ਦਸ ਕਰੋੜ ਰੁਪਈਆ ਹੱਲੇ ਤਾਈਂ ਜਿਹੜਾ ਖਡੂਰ ਸਾਹਿਬ ਦੇ ਲੋਕਾਂ ਦਾ, ਉਹ ਕਿਤੇ ਡਿਵੈਲਪਮੈਂਟ ਦੇ ਲਈ ਨਹੀਂ ਦਿੱਤਾ ਜਾ ਰਿਹਾ। ਉਹ ਲੋਕਾਂ ਦਾ ਪੈਸਾ ਹੈ, ਪਰ ਇਹ ਉਹ ਖਰਚਣ ਵੀ ਨਹੀਂ ਦੇ ਰਹੇ ਕੋਈ। ਜੇ ਅਸੀਂ ਇਹਨਾਂ ਨੂੰ ਅਪਲਾਈ ਕਰਦੇ ਹਾਂ ਤੇ ਉਹਦਾ ਕੋਈ ਜਵਾਬ ਨਹੀਂ ਦਿੰਦੇ। ਸੋ ਅਸੀਂ ਸਮਝਦੇ ਹਾਂ ਕਿ ਇਹ ਜਿਹੜੀ ਸ਼ਤਾਬਦੀ ਇਹਨਾਂ ਨੇ ਗੁਰੂ ਤੇਗ ਬਹਾਦਰ ਜੀ ਦੀ ਮਨਾਈ ਆ, ਉਹ ਸਿਰਫ ਇੱਕ ਲੋਕਾਂ ਨੂੰ ਦਿਖਾਵਾ ਕੀਤਾ। ਇਹਨਾਂ ਦੇ ਮਨਾਂ ਵਿੱਚ ਕੋਈ ਵੀ ਮਨੁੱਖੀ ਅਧਿਕਾਰਾਂ ਦਾ ਸਤਿਕਾਰ ਨਹੀਂ ਸੀਗਾ, ਕੋਈ ਵੀ ਲੋਕਾਂ ਦੀ ਜਿਹੜੀ ਸੱਚ ਦੀ ਗੱਲ ਆ ਉਹਦੇ ਲਈ ਸਤਿਕਾਰ ਨਹੀਂ ਸੀਗਾ, ਸਿਰਫ ਇੱਕ ਉਹ ਦਿਖਾਵਾ ਕੀਤਾ ਗਿਆ ਸੀਗਾ। ਸੋ ਇਹ ਪੰਜਾਬ ਦੇ ਲੋਕਾਂ ਨਾਲ ਅੱਜ ਬਹੁਤ ਵੱਡਾ ਧੱਕਾ ਕੀਤਾ ਗਿਆ ਔਰ ਭਾਈ ਅੰਮ੍ਰਿਤਪਾਲ ਸਿੰਘ ਦੇ ਵਿਰੋਧ ਦੇ ਵਿੱਚ ਇਹ ਜਿਹੜੀ ਗੱਲ ਕੀਤੀ ਆ, ਇਹ ਬਹੁਤ ਮਾੜੀ ਤੇ ਘਟੀਆ ਕੀਤੀ ਗਈ ਆ। ਸੋ ਇਹਦੇ ਸਬੰਧ ਦੇ ਵਿੱਚ ਅਸੀਂ ਕੱਲ੍ਹ ਨੂੰ ਕੱਲ੍ਹ ਦੇ ਦਿਨ ਹੀ ਸਾਡੀ ਜਿਹੜੀ ਵਰਕਿੰਗ ਕਮੇਟੀ ਆ ਤੇ ਜਿਹੜੀ ਪਾਰਟੀ ਦੀ ਪੰਜ ਮੈਂਬਰੀ ਕਮੇਟੀ ਆ, ਉਹਦੀ ਫੌਰੀ ਤੌਰ ਤੇ ਮੀਟਿੰਗ ਸੱਦੀ ਆ, ਤਾਂ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਰਣਨੀਤੀ ਤਿਆਰ ਕਰ ਸਕੀਏ ਕਿ ਇਹੋ ਜਿਹਾ ਜਿਹੜਾ ਘਿਨਾਉਣਾ ਤਸ਼ੱਦਦ ਪੰਜਾਬ ਦੇ ਲੋਕਾਂ ਦੇ ਨਾਲ ਹੋ ਰਿਹਾ, ਉਹਨਾਂ ਦੀ ਆਵਾਜ਼ ਨੂੰ ਬੰਦ ਕੀਤਾ ਜਾ ਰਿਹਾ, ਉਹਨਾਂ ਦੇ ਮੌਲਿਕ ਅਧਿਕਾਰਾਂ ਨੂੰ ਖਤਮ ਕੀਤਾ ਜਾ ਰਿਹਾ, ਉਹਦੇ ਲਈ ਅਸੀਂ ਅਗਲਾ ਸਟੈਪ ਕੀ ਚੱਕਾਂਗੇ, ਇਹਦੇ ਬਾਰੇ ਵੀ ਕੱਲ੍ਹ ਨੂੰ ਅਸੀਂ ਮੀਟਿੰਗ ਰੱਖ ਲਈ ਆ। ਸੋ ਅਸੀਂ ਅੱਜ ਬਿਲਕੁਲ ਸਾਡੀ ਪਾਰਟੀ ਵੱਲੋਂ, ਸਮੁੱਚੀ ਪਾਰਟੀ ਵੱਲੋਂ ਇਸ ਗੱਲ ਦੀ ਨਿਖੇਧੀ ਕੀਤੀ ਜਾਂਦੀ ਹੈ ਇੱਕ ਵਾਰੀ ਫੇਰ ਪੁਰਜ਼ੋਰ ਸ਼ਬਦਾਂ ਦੇ ਨਾਲ ਕਿ ਇਹ ਮਨੁੱਖਤਾ ਦੇ ਲਈ ਤੇ ਮਨੁੱਖੀ ਹੱਕਾਂ ਦੇ ਨਾਲ ਇਹ ਬਹੁਤ ਵੱਡਾ ਘਾਣ ਕੀਤਾ ਗਿਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਤੁਹਾਨੂੰ ਸਾਨੂੰ ਵੀ ਮੀਡੀਆ ਦੇ ਥਰੂ ਹੀ ਪਤਾ ਲੱਗਾ ਕਿ ਜਿਹੜੀ ਪਰੋਲ ਮੰਗੀ ਗਈ ਸੀ ਪਾਰਲੀਮੈਂਟ ਸੈਸ਼ਨ ਅਟੈਂਡ ਕਰਨ ਵਾਸਤੇ, ਨਾ ਕਿ ਕੋਈ ਉਹਨੂੰ ਆਪਣੇ ਘਰ ਆਉਣ ਵਾਸਤੇ ਜਾਂ ਹੋਰ ਕੋਈ ਕੰਮ ਕਰਨ ਵਾਸਤੇ ਸੀ। ਇਹ ਕਿ ਲੋਕਾਂ ਦੀ ਜਿਹੜੀ ਲੋਕਾਂ ਨੇ ਉਹਨਾਂ ਨੂੰ ਚੁਣਿਆ ਸੀ, ਉਹਨਾਂ ਦੀ ਆਵਾਜ਼ ਉੱਥੇ ਪਾਰਲੀਮੈਂਟ 'ਚ ਰੱਖ ਕੇ ਉਹਨਾਂ ਦੇ ਹੱਕਾਂ ਦੀ ਗੱਲ ਕਰਨ ਵਾਸਤੇ ਇਹ ਮੰਗੇ ਗਏ ਸੀ। ਪਰ ਸਰਕਾਰ ਨੇ, ਮੇਰਾ ਖਿਆਲ ਹੈ ਕਿ ਬੜੀ ਘਟੀਆ ਸੋਚ ਆ ਸਰਕਾਰ ਦੀ, ਬੜੀ ਘਿਨਾਉਣੀ ਸੋਚ ਆ ਕਿ ਜਿਹੜੀ ਪੰਜਾਬ ਪ੍ਰਤੀ, ਖਾਸ ਕਰਕੇ ਸਿੱਖਾਂ ਪ੍ਰਤੀ, ਘੱਟ ਗਿਣਤੀਆਂ ਪ੍ਰਤੀ, ਕਿ ਉਹਨਾਂ ਨੂੰ ਦਬਾ ਕੇ ਉਹਨਾਂ ਦੇ ਹੱਕ ਖੋਹੇ ਜਾਣ, ਉਹਨਾਂ ਦੇ ਖਿਲਾਫ ਕੋਈ ਆਵਾਜ਼ ਬੁਲੰਦ ਨਾ ਕਰ ਸਕੇ, ਇਹ ਸਾਰਾ ਕੁਛ ਤਾਂ ਕੀਤਾ ਜਾ ਰਿਹਾ। ਇੱਕ ਪਾਸੇ ਜਿੱਦਾਂ ਹੁਣ ਪਹਿਲਾਂ ਵੀ ਗੱਲ ਹੋ ਚੁੱਕੀ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਜਿਹੜੀ ਹੈ ਸ਼ਤਾਬਦੀ ਮਨਾਈ ਗਈ, ਉੱਤੇ ਕਰੋੜਾਂ ਰੁਪਈਏ ਖਰਚੇ ਗਏ, ਪੰਜਾਬ ਦੇ ਸਿਰ ਤੇ ਜਿਹੜਾ ਉਹ ਉਹਦਾ ਲਾਭ ਵੀ ਦੂਜੀਆਂ ਸਟੇਟਾਂ ਨੂੰ ਪਹੁੰਚਾਇਆ ਗਿਆ। ਤੇ ਇਹ ਪੰਜਾਬ ਦੇ ਲੋਕਾਂ ਨਾਲ ਬਹੁਤ ਵੱਡਾ ਧੱਕਾ ਸੀ, ਕਿਉਂਕਿ ਗੁਰੂ ਤੇਗ ਬਹਾਦਰ ਦੀ ਸੋਚ ਤੇ ਸਭ ਦੇ ਭਲੇ ਦੀ ਸੋਚ ਸੀ, ਮਨੁੱਖੀ ਅਧਿਕਾਰਾਂ ਦਾ ਸਤਿਕਾਰ ਸੀ। ਇਹ ਤੇ ਇੱਕ ਪਾਸੇ ਸਰ ਇਹ ਸਰਕਾਰ ਉਹ ਇਹ ਗੁਰੂ ਤੇਗ ਬਹਾਦਰ ਸ਼ਹਾਦਤ ਦਾ ਲੋਕਾਂ ਦੇ ਚ ਮਨਾ ਰਹੀ ਹੈ ਤੇ ਇੱਕ ਪਾਸੇ ਲੋਕਾਂ ਦੇ ਅਧਿਕਾਰਾਂ ਨੂੰ ਦੇ ਗੁਰੂ ਤੇਗ ਬਹਾਦਰ ਦੀ ਸੋਚ ਦੇ ਉਲਟ ਕੁਚਲਿਆ ਜਾ ਰਿਹਾ, ਲੋਕਾਂ ਦੇ ਹੱਕ ਖੋਹੇ ਜਾ ਰਹੇ ਆ, ਝੂਠੇ police ਮੁਕਾਬਲੇ ਬਣਾਏ ਜਾ ਰਹੇ ਆ, ਹੈਂ, ਤੇ ਨੌਜਵਾਨੀ ਨਸ਼ਿਆਂ 'ਚ ਮਰ ਰਹੀ ਆ। ਯੂਨੀਵਰਸਿਟੀ 'ਚ ਮੋਰਚਾ ਲੱਗਾ, ਉੱਥੇ ਸਰਕਾਰ ਜਿਹੜੇ ਕੰਮ ਕਰਨ ਵਾਲੇ ਉਹ ਤੇ ਕਰਦੀ ਨਹੀਂ, ਉਹ ਇੱਕ ਬੇਅਦਬੀ ਦੇ ਮਸਲੇ 'ਚ ਮੋਰਚਾ ਲੱਗਾ ਹੋਇਆ। ਉਹ ਕਿਸੇ ਪੰਜਾਬ ਦੇ ਹੱਕ 'ਚ ਕੋਈ ਵੀ ਫੈਸਲਾ ਸਰਕਾਰ ਨਹੀਂ ਲੈ ਰਹੀ। ਸਾਰੇ ਫੈਸਲੇ ਜਿਹੜੇ ਪੰਜਾਬ ਦੇ ਵਿਰੋਧ 'ਚ, ਪੰਜਾਬ ਨੂੰ ਕਰਜ਼ਾਈ ਕਰਨ ਵਾਲੇ, ਪੰਜਾਬ ਨੂੰ ਲੁੱਟਣ ਵਾਲੇ, ਪੰਜਾਬ ਨੂੰ ਕੁੱਟਣ ਵਾਲੇ ਕੀਤੇ ਜਾ ਰਹੇ ਆ। ਮੇਰਾ ਖਿਆਲ ਹੈ ਕਿ ਬਹੁਤ ਹੀ ਇਹ ਜਿਹੜੀ ਬਹੁਤ ਉਮੀਦ ਸੀ ਖਡੂਰ ਸਾਹਿਬ ਦੇ ਲੋਕਾਂ ਨੂੰ ਵੀ, ਸਾਰਿਆਂ ਨੂੰ, ਕਿ ਇਹ ਸ਼ਾਇਦ ਹਾਈ ਕੋਰਟ ਦੀ ਜਿਹੜਾ ਉਹ ਜੋ ਫੈਸਲਾ ਕੀਤਾ ਕਿ ਸਰਕਾਰ ਨੂੰ ਆਦੇਸ਼ ਦਿੱਤੇ ਆ ਕਿ ਉਹਦਾ ਸਨਮਾਨ ਕਰਦੇ ਹੋਏ ਉਹਨਾਂ ਨੂੰ ਪਾਰਲੀਮੈਂਟ 'ਚ ਲੈ ਕੇ ਆਉਣਾ ਸੀ। ਜਿਹੜਾ ਬਹਾਨਾ ਬਣਾਇਆ ਜਾ ਰਿਹਾ ਕਿ ਲਾਅ ਐਂਡ ਆਰਡਰ ਦਾ, ਕਿ ਇੱਥੇ ਦੇ ਲੋਕਲ ਜੋ ਅਧਿਕਾਰੀ ਆ ਉਹਨਾਂ ਦੀ ਰਿਪੋਰਟ ਤੇ, ਮੇਰਾ ਖਿਆਲ ਹੈ ਕਿ ਪੰਜਾਬ ਦੇ ਜਿਹੜੇ ਹਾਲਾਤ ਆ ਅੱਜ ਬਹੁਤ ਹੀ ਤਰਸਯੋਗ ਆ। ਪੰਜਾਬ ਦਾ ਮੇਰਾ ਖਿਆਲ ਕੋਈ ਵੀ ਸ਼ਹਿਰੀ ਜਿਹੜਾ ਉਹ ਹਰ ਵੇਲੇ ਡਰ ਭੈ 'ਚ ਜੀ ਰਿਹਾ ਕਿ ਉਹਦੇ ਨਾਲ ਪਤਾ ਨਹੀਂ ਕੀ ਵਾਪਰ ਜਾਣਾ। ਤੇ ਮੇਰਾ ਖਿਆਲ ਹੈ ਕਿ ਇਹ ਜਿਹੜੇ ਲਾਅ ਐਂਡ ਆਰਡਰ ਜਿਹੋ ਜਿਹਾ ਅੱਜ ਆ, ਇਹ ਤੋਂ ਤੇ ਭੈੜਾ ਮੇਰਾ ਖਿਆਲ ਕਦੀ ਵੀ ਨਹੀਂ ਸੀਗਾ। ਤੇ ਇਹ ਚੀਜ਼ ਹੈ ਕਿ ਇਹ ਜਿਹੜਾ ਇਹ ਬਹਾਨਾ ਬਣਾਇਆ ਜਾ ਰਿਹਾ, ਇੱਕ ਉਹ ਖਾਲੀ ਬਹਾਨਾ ਵਾ। ਹੋਰ ਇਹ ਸਰਕਾਰ ਦੀ ਜਿਹੜੀ ਆ ਇਹ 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 ਆਪਣੀ ਪੋਲੀਟੀਕਲ ਜਿਹੜਾ ਇਹਦਾ ਏਜੰਡਾ ਵੀ ਆ ਕਿ ਉਹ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਨਾ ਲਿਆਂਦਾ ਜਾਵੇ, ਉਹਨਾਂ ਦੀ ਜਿਹੜੀ ਪਾਰਟੀ ਆ ਉਹਨੂੰ ਅੱਗੇ ਨਾ ਵਧਣ ਦਿੱਤਾ ਜਾਵੇ। ਇਹ ਸਾਰੀਆਂ ਚੀਜ਼ਾਂ ਤਾਂ ਕੀਤੀਆਂ ਜਾ ਰਹੀਆਂ ਕਿ ਪੰਜਾਬ ਦੇ ਹੱਕਾਂ ਦੀ ਜਿਹੜੀ ਆਵਾਜ਼ ਆ, ਪੰਜਾਬ ਦੇ ਲੋਕਾਂ ਦੀ ਜਿਹੜੀ ਆਵਾਜ਼ ਆ, ਖਾਸ ਕਰਕੇ ਸਿੱਖ ਭਾਈਚਾਰੇ ਦੀਆਂ ਜਿਹੜੀਆਂ ਮੁਸ਼ਕਲਾਂ ਉਹ ਕਿਤੇ ਪਾਰਲੀਮੈਂਟ 'ਚ ਜਾ ਕੇ ਉਹ ਰੱਖ ਨਾ ਸਕੇ। ਇਸ ਕਰਕੇ ਸਾਰਾ ਕੁਛ ਇਹ ਇਸ ਤਰੀਕੇ ਨਾਲ ਕੀਤਾ ਜਾ ਰਿਹਾ। ਸਾਨੂੰ ਪੰਜਾਬ ਦੇ ਲੋਕਾਂ ਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ, ਉਹਨਾਂ ਨਾਲ ਸ਼ਰੇਆਮ ਧੱਕੇਬਾਜ਼ੀ ਧੱਕੇਸ਼ਾਹੀ ਕੀਤੀ ਜਾ ਰਹੀ ਆ। ਇਹ ਜੇ ਸ਼ਤਾਬਦੀ ਵੀ ਮਨਾਈ ਗਈ ਤੇ ਉਹਦੇ 'ਚ ਵੀ ਜਿਹੜੇ ਜੋ ਕੁਛ ਜਿਹੜਾ ਇਹ ਦੋ ਤਿੰਨ ਸੌ ਕਰੋੜ ਰੁਪਈਆ ਪੰਜਾਬ ਦਾ, ਉਹ ਦੂਜੀਆਂ ਸਟੇਟਾਂ ਨੂੰ ਉਹ ਸਾਰਾ ਬਿਜ਼ਨਸ ਵੀ ਉਹਨਾਂ ਲੋਕਾਂ ਨੂੰ ਦਿੱਤਾ ਜਾ ਗਿਆ, ਪੰਜਾਬ ਦੀਆਂ ਨੌਕਰੀਆਂ ਤੇ ਵੀ ਦੂਜਿਆਂ ਲੋਕਾਂ ਨੂੰ ਸਾਰਾ ਕੁਝ, ਤੇ ਪੰਜਾਬ ਦਾ ਸਾਰਾ ਕੁਛ ਮੇਰਾ ਖਿਆਲ ਹੈ ਕਿ ਜਿਹੜਾ ਕਿ ਇਹ ਇਸ ਕਹਿਣ ਨੂੰ ਤੇ punjab sarkar ਕਹਿੰਦੇ ਆਪਾਂ, ਪੰਜਾਬ ਦੇ ਜਿਹੜੇ ਹੱਕਾਂ ਦੀ ਹਕੂਕਾਂ ਦੀ ਉਹਨੇ ਰਖਵਾਲੀ ਕਰਨੀ ਸੀ, ਉਹ ਉਹਨੂੰ ਹੀ ਲਟਾਉਣ ਵਾਸਤੇ, ਉਹਨੂੰ ਹੀ ਖਤਮ ਕਰਨ ਵਾਸਤੇ ਮੇਰੇ ਖਿਆਲ ਤੁਲੀ ਹੋਈ ਆ। ਪੰਜਾਬ ਨੂੰ ਬਰਬਾਦ ਕਰਨ ਵਾਸਤੇ ਇਹ ਜਿਹੜਾ ਇਹ ਇਹ ਸਰਕਾਰ ਦਾ ਏਜੰਡਾ ਮੇਰਾ ਖਿਆਲ ਇਹੋ ਹੀ ਆ ਕਿ ਪੰਜਾਬ ਨੂੰ ਇਹੋ ਜਿਹੇ ਹਾਲਾਤਾਂ 'ਚ ਛੱਡ ਦਿਓ ਕਿ ਪੰਜਾਬ 'ਚ ਕੋਈ ਰਹਿਣਾ ਨਾ ਚਾਹਵੇ। ਪੰਜਾਬ ਦੀ ਨੌਜਵਾਨੀ ਨਸ਼ਿਆਂ 'ਚ ਫਸੀ ਆ, ਕੋਈ ਵਿਦੇਸ਼ਾਂ 'ਚ ਰੁਲ ਰਹੀ ਆ, ਤੇ ਇਹ ਇਹ ਸਾਡੇ ਜਿਹੜੇ ਆ punjab sarkar ਜਿਹੜੀ ਆ ਉਹ ਇਹ ਕਿਸੇ ਪਾਸੇ ਧਿਆਨ ਨਹੀਂ ਦੇ ਰਹੀ। ਉਹਨੂੰ ਇੱਕੋ ਹੀ ਆ ਕਿ ਅੰਮ੍ਰਿਤਪਾਲ ਨੂੰ ਅਸੀਂ ਬਾਹਰ ਨਾ ਆਉਣ ਦੇਈਏ। ਇਹ ਇਹ ਇੱਕ ਉਹਨਾਂ ਕੋਲ ਬਹਾਨਾ। ਤੇ ਅੰਮ੍ਰਿਤਪਾਲ ਦੇ ਅੰਦਰ ਤਿੰਨ ਸਾਲ ਤੋਂ ਉਦੋਂ ਤੋਂ ਲਾਅ ਐਂਡ ਆਰਡਰ ਦੀ ਜਿਹੜੀ ਪੰਜਾਬ ਦੇ ਹਾਲਾਤ ਆ ਉਦੋਂ ਤੋਂ ਕਿੰਨੇ ਖਰਾਬ ਆ, ਉਹ ਉਹਦਾ ਜ਼ਿੰਮੇਵਾਰ ਕੌਣ ਆ ਹੈਂ? ਇਸ ਕਰਕੇ ਮੇਰਾ ਖਿਆਲ ਹੈ ਕਿ punjab ਸਰਕਾਰ ਜਿਹੜੀ ਆਪਣੀ ਜ਼ਿੰਮੇਵਾਰੀਆਂ ਤੋਂ ਭੱਜ ਰਹੀ ਆ, ਉਹ ਜਿਹੜੀਆਂ ਉਹ ਜਿਹੜਾ ਉਹਨਾਂ ਸਵਾਲਾਂ ਦਾ ਜਵਾਬ ਦੇਣ ਤੋਂ ਭੱਜ ਰਹੀ ਆ ਕਿ ਜਿਹੜੇ ਇਹਨਾਂ ਨੇ ਪੰਜਾਬ ਨਾਲ ਧੱਕੇ ਕੀਤੇ, ਪੰਜਾਬ ਦਾ ਜਿਹੜੇ ਹੱਕ ਲੁੱਟੇ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਪੰਜਾਬ ਦੀ ਆਵਾਜ਼ ਨੂੰ ਦਬਾਉਣ ਵਾਸਤੇ ਜਿਹੜਾ ਇਹ ਫੈਸਲਾ ਜਿਹੜਾ ਅੱਜ ਜਿਹੜਾ ਆਇਆ ਸਾਹਮਣੇ, ਇਹ ਇਹਦੀ ਅਸੀਂ ਪੁਰਜ਼ੋਰ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ। ਇਹ ਮਨੁੱਖੀ ਅਧਿਕਾਰਾਂ ਦਾ ਵੀ ਘਾਣ ਆ, ਲੋਕਤੰਤਰ ਦਾ ਵੀ ਘਾਣ ਆ ਕਿ ਮੇਰਾ ਖਿਆਲ ਹੈ ਕਿ ਜੇ ਲੋਕਾਂ ਨੂੰ ਲੋਕਾਂ ਦੇ ਨੁਮਾਇੰਦੇ ਦੀ ਆਵਾਜ਼ ਨਹੀਂ ਚੁੱਕਣ ਦੇਣੀ ਚਾਹੀਦੀ ਤਾਂ ਉਹਨੂੰ ਚੋਣ ਲੜਨ ਵਾਸਤੇ ਕਿਉਂ ਇਜਾਜ਼ਤ ਦਿੱਤੀ ਗਈ? ਕਿਉਂ ਕਿਉਂ ਐਡਾ ਲੋਕਾਂ ਨਾਲ ਧੋਖਾ ਕਿਉਂ ਕੀਤਾ ਗਿਆ? ਇਸ ਕਰਕੇ ਮੇਰਾ ਖਿਆਲ ਹੈ ਕਿ ਜੇ ਲੋਕਾਂ ਨੂੰ ਚੁਣਨ ਵਾਸਤੇ ਮੌਕਾ ਦਿੱਤਾ ਤੇ ਲੋਕਾਂ ਦੀ ਆਵਾਜ਼ ਨੂੰ ਜਿਹੜਾ ਪਾਰਲੀਮੈਂਟ 'ਚ ਲੋਕਾਂ ਦੀਆਂ ਦੁੱਖ ਤਕਲੀਫਾਂ ਰੱਖਣ ਵਾਸਤੇ ਇਹ ਮੌਕਾ ਦੇਣਾ, ਇਹ ਇੱਕ ਇਹ ਮਨੁੱਖੀ ਅਧਿਕਾਰਾਂ ਦਾ, ਲੋਕਤੰਤਰ ਦੀ ਭਾਵਨਾ ਦੇ ਵੀ ਅਨੁਕੂਲ ਨਹੀਂ ਗਾ। ਇਹ ਸਾਰਾ ਕੁਛ ਜਾਣ ਬੁੱਝ ਕੇ ਇਹ ਪੰਜਾਬ ਦੇ ਲੋਕਾਂ ਨੂੰ, ਘੱਟ ਗਿਣਤੀਆਂ ਨੂੰ ਕੁਚਲਣ ਦੀ, ਦੱਬਣ ਦੀ, ਜਿਹੜੀ ਸਾਡੀ ਵਿਰਾਸਤ ਨੂੰ, ਵਿਰਸੇ ਨੂੰ ਖਤਮ ਕਰਨ ਦੀ ਜਿਹੜੀ ਚਾਲ ਹੈ, ਇਹ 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 ਸਰਕਾਰ ਕਰ ਰਹੀ ਹੈ।
ਪਿਛਲੇ ਦਿਨੀ ਅਹ, ਜਦ- ਜਦੋਂ ਅੰਮ੍ਰਿਤਪਾਲ ਹੁਣਾਂ ਦੇ ਮਾਤਾ ਜੀ ਵੀ ਬਾਹਰ ਚੱਲੇ ਸੀ, ਉਦੋਂ ਏਅਰਪੋਰਟ ਤੇ ਵੀ ਰੋਕਿਆ ਗਿਆ। ਕੀ ਲੱਗਦਾ ਤੁਹਾਨੂੰ, ਕਿਉਂ ਇਸ?
ਮੇਰਾ ਖਿਆਲ ਹੈ ਕਿ ਇਹ ਤੇ ਇੱਕ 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 ਦੇਸ਼ 'ਚ ਹੀ ਕਈ ਤਰ੍ਹਾਂ ਦੇ ਕਾਨੂੰਨ ਚੱਲ ਰਹੇ ਆ। ਜੇ ਇੱਕ ਬੰਦੇ ਨੂੰ ਤੁਸੀਂ ਉਹ ਉਹ 'ਤੇ ਇਹ ਤੋਂ ਵੀ ਸੰਗੀਨ ਜਿਹੜੇ ਜ਼ੁਲਮ ਆ ਸਰਕਾਰ ਵੱਲੋਂ ਲਾਏ ਗਏ ਆ, ਉਹ ਹੈ ਤੇ ਹੈ ਹੋਣੇ ਨਹੀਂ ਗੇ, ਪਰ ਉਹਨਾਂ ਨੂੰ ਤੁਸੀਂ ਪਾਰਲੀਮੈਂਟ 'ਚ ਵੀ ਦਿੱਤਾ ਜਾ ਰਿਹਾ, ਉਹਨਾਂ ਨੂੰ ਇਲੈਕਸ਼ਨ ਲੜਨ ਵਾਸਤੇ ਬਾਹਰ ਵੀ ਕੱਢਿਆ ਜਾ ਰਿਹਾ। ਇੱਕ ਬੰਦੇ ਨੂੰ ਤੁਸੀਂ ਪਾਰਲੀਮੈਂਟ 'ਚ ਆਪਣੀ ਸਟੇਟ ਤੋਂ ਦੂਰ ਪਾਰਲੀਮੈਂਟ 'ਚ ਆਉਣ ਵਾਸਤੇ ਵੀ ਤੇ ਇੱਕ ਸਟੇਟ ਦੇ ਲਾਅ ਐਂਡ ਆਰਡਰ ਦਾ ਮਸਲਾ ਬਣਾਇਆ ਜਾ ਰਿਹਾ। ਇਹ ਇਹ ਕਿ ਕਿੱਡੀ ਮਤਲਬ ਤਰਾਸਦੀ ਵਾਲੀ ਗੱਲ ਆ। ਫਿਰ ਜਿਹੜੇ ਸਾਡੇ ਪਰਿਵਾਰ ਨੂੰ ਜੇ ਉਹ ਅੰਮ੍ਰਿਤਪਾਲ ਦੀ ਵਾਈਫ ਨੂੰ ਜਾਣਾ ਸੀ ਬਾਹਰ, ਉਹਨੂੰ ਨਹੀਂ ਜਾਣ ਦਿੱਤਾ ਗਿਆ। ਫਿਰ ਮੈਂ ਜਾਣ ਲੱਗਾ ਸੀ, ਮੈਨੂੰ ਨਹੀਂ ਜਾਣ ਦਿੱਤਾ। ਨਾ ਤੇ ਸਾਨੂੰ ਦੱਸਦੇ ਵੀ ਤੁਹਾਡੇ ਤੇ ਕੀ ਅਸੀਂ ਕੀ ਅਸੀਂ ਜ਼ੁਲਮ ਕੀਤਾ, ਉਹ ਵੀ ਦੱਸਣ ਵਾਸਤੇ ਤਿਆਰ ਨਹੀਂ। ਫਿਰ ਜੋ ਅੰਮ੍ਰਿਤਪਾਲ ਦੀ ਮਾਤਾ ਜਾਣ ਲੱਗੇ ਆ ਤੇ ਉਹਨੂੰ ਵੀ ਨਹੀਂ। ਇਹ ਜਲੀਲ ਕੀਤਾ ਜਾ ਰਿਹਾ ਇਹ ਸਾਨੂੰ ਵੀ ਇਹ ਚੀਜ਼ ਹੈ ਕਿ ਇਹ ਜਿਹੜਾ ਅਸੀਂ ਸਰਕਾਰ ਦੇ ਖਿਲਾਫ ਲੜ ਰਹੇ ਹਾਂ, ਸਰਕਾਰ ਜੋ ਇਸ ਪੰਜਾਬ ਦੇ ਲੋਕਾਂ ਨਾਲ ਧੱਕਾ ਕਰ ਰਹੀ, ਉਹ ਆਵਾਜ਼ ਨੂੰ ਬੰਦ ਕਰਨਾ ਚਾਹ ਰਹੀ। ਇਸ ਕਰਕੇ ਸਾਨੂੰ ਡਰਾ ਕੇ, ਧਮਕਾ ਕੇ, ਸਾਨੂੰ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ ਜਿਹੜਾ ਨੁਕਸਾਨ ਪਹੁੰਚਾ ਕੇ ਇਹ ਸਾਰੀਆਂ ਚੀਜ਼ਾਂ ਕਰਨ ਜਾ ਰਹੀ।
ਜੋਲ ਸਾਹਿਬ।
ਦੇਖੋ, ਜਿਹੜੀ ਤੁਸੀਂ ਲੀਗਲੀ ਇਹ ਗੱਲ ਕੀਤੀ ਆ ਨਾ, ਉਹਦੇ ਲਈ ਇੱਕ ਪ੍ਰੋਸੈਸ ਹੁੰਦਾ ਕਿ ਪਹਿਲਾਂ ਅਸੀਂ ਹਾਈ ਕੋਰਟ ਦੇ ਵਿੱਚ ਜਾਈਏ। ਉੱਥੇ ਜਦੋਂ ਦੂਸਰੇ ਸਾਲ ਦੀ ਜਿਹੜੀ ਐਨ ਐਸ ਏ ਸੀ ਅਸੀਂ ਚੈਲੰਜ ਕੀਤੀ ਆ, ਤੇ ਉਹ ਦੂਸਰੇ ਸਾਲ ਦੀ ਐਨ ਐਸ ਏ ਵੀ ਖਤਮ ਹੋ ਗਈ, ਪਰ ਉਹਦਾ ਹੱਲੇ ਤਾਈਂ ਕੋਰਟ ਵੱਲੋਂ ਕੋਈ ਫੈਸਲਾ ਹੀ ਨਹੀਂ ਹੱਲੇ ਤਾਈਂ ਦਿੱਤਾ ਜਾ ਰਿਹਾ।
ਸਾਹਮਣੇ ਦੇਖ ਜੀ।
ਉਹਦੀ ਉਹਦੀ ਇਹ ਹੋ ਰਿਹਾ ਜੀ ਕਿ ਉਹਦੀ ਤਰੀਕ ਪਾ ਦਿੱਤੀ ਜਾਂਦੀ ਰਹੀ ਆ ਡੇਢ ਮਹੀਨੇ ਦੀ ਜਾਂ ਦੋ ਮਹੀਨੇ ਦੀ, ਪਰ ਉਹਦਾ ਫੈਸਲਾ ਨਹੀਂ ਹੱਲੇ ਤਾਈਂ ਦਿੱਤਾ ਜਾ ਰਿਹਾ। ਫਿਰ ਉਸ ਤੋਂ ਬਾਅਦ ਜਦੋਂ ਹੁਣ ਸਾਨੂੰ ਪਤਾ ਲੱਗ ਗਿਆ ਵੀ ਕੋਈ ਸਰਕਾਰ ਜਾਂ ਕੋਰਟ ਵੱਲੋਂ ਵੀ ਕੋਈ ਤੇ ਨਿਆਂ ਨਹੀਂ ਹੱਲੇ ਹੋ ਰਿਹਾ, ਤਾਂ ਫਿਰ ਅਸੀਂ ਸੁਪਰੀਮ ਕੋਰਟ 'ਚ ਪਿਛਲੇ ਦਿਨੀ ਗਏ ਸੀਗੇ ਤੇ ਉਹਨਾਂ ਨੇ ਉਹ ਟਾਈਮ ਬਾਉਂਡ ਕੀਤੀ ਆ ਗੱਲ ਕਿ ਛੇ ਹਫ਼ਤਿਆਂ ਦੇ ਵਿੱਚ ਵਿੱਚ ਹਾਈ ਕੋਰਟ ਇਹਦੇ ਉੱਤੇ ਫੈਸਲਾ ਦੇਵੇ ਤਾਂ ਕਿ ਉਸ ਜਿਹਦੇ ਉੱਤੇ ਐਨ ਐਸ ਏ ਲੱਗੀ ਆ ਉਹਨੂੰ ਇਨਸਾਫ ਮਿਲ ਸਕੇ। ਸੋ ਮੈਂ ਸਮਝਦਾ ਕਿ ਪਹਿਲੀ ਗੱਲ ਤਾਂ ਇਹ ਫੈਸਲਾ ਹਾਈ ਕੋਰਟ 'ਚ ਉਸ ਸਮੇਂ ਦੇ ਅੰਦਰ ਅੰਦਰ ਹੀ ਆਉਣਾ ਚਾਹੀਦਾ ਸੀ ਜਿਹੜੀ ਦੂਜੀ ਐਨ ਐਸ ਏ ਸੀ, ਪਰ ਇਹਦੇ ਲਈ ਵੀ ਸਾਨੂੰ ਸੁਪਰੀਮ ਕੋਰਟ ਜਾਣਾ ਪਿਆ। ਹੁੰਦਾ ਤਾਂ ਇਦਾਂ ਹੈ ਕਿ ਜਦੋਂ ਉੱਥੋਂ ਫੈਸਲਾ ਆ ਜਾਏ ਤਾਂ ਹਮੇਸ਼ਾ ਆਪਾਂ ਸੁਪਰੀਮ ਕੋਰਟ 'ਚ ਜਾਂਦੇ ਆ, ਪਰ ਸਾਨੂੰ ਉਹਦਾ ਹਾਈ ਕੋਰਟ ਦਾ ਫੈਸਲਾ ਲੈਣ ਲਈ ਵੀ ਸੁਪਰੀਮ ਕੋਰਟ ਦੇ ਵਿੱਚ ਜਾਣਾ ਪਿਆ। ਸੋ ਮੈਂ ਸਮਝਦਾ ਕਿ ਸਾਡੇ ਤਾਂ ਕੋਈ ਕਮੀ ਨਹੀਂ, ਅਸੀਂ ਸਾਡੇ ਵਕੀਲ ਸਾਰੇ ਜਣੇ ਉਹਦੇ ਮਗਰ ਜਿਹੜਾ ਪ੍ਰੋਸੈਸ ਹੁੰਦਾ ਆ ਉਹਨੂੰ ਲੀਗਲ ਕਾਰਵਾਈ ਕਰਦੇ ਆ, ਪਰ ਉਹ ਜਦੋਂ ਕੋਰਟ ਦੇ ਵਿੱਚੋਂ ਤਰੀਕ ਅਗਲੀ ਪੈ ਜਾਂਦੀ ਆ, ਉੱਥੇ ਹੁਣ ਅਸੀਂ ਕਰ ਵੀ ਕੀ ਸਕਦੇ ਆ। ਸੋ ਅਸੀਂ ਸਮਝਦੇ ਆ ਕਿ ਇਸ ਦੇਸ਼ ਦੇ ਅੰਦਰ ਹਰ ਥਾਂ ਤੇ ਪੈਰ ਪੈਰ ਤੇ ਜਿਹੜਾ ਕੋਈ ਇਸ ਪੰਜਾਬ ਦੇ ਸੂਬੇ ਲਈ ਬੋਲਦਾ ਉਹਦੇ ਨਾਲ ਬੇਇਨਸਾਫੀ ਹੋ ਰਹੀ ਆ। ਉਹਦੀ ਮਿਸਾਲ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਜੀ ਹੁਣਾਂ ਦੀ ਮਾਤਾ ਜਿਹੜੀ ਆਪਣੇ ਦੋਹਤੇ ਨੂੰ ਮਿਲਣ ਨਹੀਂ ਜਾ ਸਕਦੀ, ਜਿਹੜਾ ਦੋ ਤਿੰਨ ਮਹੀਨੇ ਦਾ, ਉਹ ਆਪਣੀ ਧੀ ਨੂੰ ਮਿਲਣ ਨਹੀਂ ਜਾ ਸਕਦੀ। ਸੋ ਤੁਸੀਂ ਇੱਥੋਂ ਹੀ ਲੈ ਲਓ ਵੀ ਇਹ ਇਨਸਾਫ ਦੀ ਗੱਲ ਕਿੱਥੇ ਹੋ ਰਹੀ ਆ। ਪਰ ਭਾਈ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿਹੜਾ ਇਸ ਵੇਲੇ ਦਾ ਮੁੱਖ ਮੰਤਰੀ ਪੰਜਾਬ ਦਾ, ਉਹਨੇ ਤਾਂ ਸਿਰਾ ਹੀ ਲਾਤਾ, ਅਖੀਰ ਕਰ ਦਿੱਤੀ। ਇਹੋ ਜਿਹੀ ਥੋੜੀ ਗੱਲ ਹੁੰਦੀ ਆ ਕਿ ਤੁਸੀਂ ਕਿਸੇ ਇਨਸਾਨ ਨੂੰ ਚੁਣੇ ਹੋਏ ਨੂੰ ਉਹ ਪਾਰਲੀਮੈਂਟ 'ਚ ਵੀ ਨਹੀਂ ਆ ਸਕਦਾ, ਉਹਦੀ ਕਿਹੜੀ ਗਰਾਊਂਡ ਰਿਐਲਿਟੀ ਜਿਹੜੀ ਇਹਨਾਂ ਨੇ ਲਈ ਆ, ਉਹ ਕੀ ਕੋਈ ਗੱਲ ਹੀ ਨਹੀਂ ਬਣਦੀ। ਤੁਸੀਂ ਪੰਜਾਬ ਦੀ ਗੱਲ ਕਰਦੇ ਆ, ਲੈ ਕੇ ਉਹਨਾਂ ਨੂੰ ਦਿੱਲੀ ਆਉਣਾ। ਸੋ ਇਹ ਬਿਲਕੁਲ ਧੱਕਾ ਕਰਕੇ ਕਾਨੂੰਨ ਤੋਂ ਪਰੇ ਜਾ ਕੇ ਲੋਕਾਂ ਦੇ ਅਧਿਕਾਰਾਂ ਦੇ ਉੱਤੇ ਡਾਕਾ ਮਾਰ ਕੇ ਇਹ ਸਾਰੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ। ਫਿਰ ਦੂਸਰੇ ਪਾਸੇ ਜਿੱਦਾਂ ਬਾਪੂ ਜੀ ਨੇ ਦੱਸਿਆ ਵੀ ਅੱਜ ਤਾਈਂ ਇਹਨਾਂ ਨੂੰ ਦੱਸਿਆ ਵੀ ਨਹੀਂ ਗਿਆ ਵੀ ਤੁਹਾਡੇ ਉੱਤੇ ਕਿਹੜਾ ਕੇਸ ਬਣਦਾ, ਇਸ ਕਰਕੇ ਤੁਸੀਂ ਬਾਹਰ ਨਹੀਂ ਜਾ ਸਕਦੇ। ਸੋ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿਹੜੀਆਂ ਦੂਸਰੀਆਂ ਪਾਰਟੀਆਂ ਜਾਂ ਮਨੁੱਖੀ ਅਧਿਕਾਰਾਂ ਦੀਆਂ ਗੱਲਾਂ ਕਰਨ ਵਾਲੀਆਂ ਸੰਸਥਾਵਾਂ ਨੇ, ਉਹਨਾਂ ਨੂੰ ਵੀ ਅੱਜ ਅੱਗੇ ਆਉਣਾ ਚਾਹੀਦਾ। ਇਹ ਪਤਾ ਨਹੀਂ ਕੱਲ੍ਹ ਦੀ ਸਵੇਰ ਹੋਰ ਕਿਹਦੇ ਤੇ ਖੜੀ ਹੋਣੀ ਆ। ਇਹ ਮਤ ਸੋਚਣ ਕਿ ਅੱਜ ਇਹ ਭਾਈ ਅੰਮ੍ਰਿਤਪਾਲ ਸਿੰਘ ਤੇ ਹੋਈ ਆ ਤੇ ਖਨੀ ਹੋਰ ਕਿਸੇ ਨਾਲ ਨਹੀਂ ਹੋਣੀ, ਇਹ ਹੋਰ ਕਿਸੇ ਨਾਲ ਵੀ ਹੋ ਸਕਦੀ ਆ, ਪਰ ਸੱਚ ਬੋਲਣ ਲਈ ਸਾਨੂੰ ਅੱਗੇ ਆਉਣਾ ਚਾਹੀਦਾ। ਮੈਂ ਉਹਨਾਂ ਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਵੀ ਇਹਨਾਂ ਚੀਜ਼ਾਂ ਦੇ ਉੱਤੇ ਨੋਟਿਸ ਲੈ ਕੇ ਤੁਸੀਂ ਵੀ ਆਪਣੀ ਗੱਲ ਰੱਖੋ, ਤਾਂ ਕਿ ਇਸ ਪੰਜਾਬ ਨੂੰ ਤਾਂ ਇਸ ਦੇਸ਼ ਦੇ ਅੰਦਰ ਜਿਹੜੇ ਲੋਕ ਸੱਚ ਦੀ ਗੱਲ ਕਰਨ ਵਾਲੇ ਆ, ਮੁੱਦੇ ਉਠਾਲਣ ਵਾਲੇ ਆ, ਉਹਨਾਂ ਦੇ ਹੱਕ ਹਕੂਕਾਂ ਨੂੰ ਅਸੀਂ ਮਸ਼ਰੂਫ ਰੱਖ ਸਕੀਏ।
ਪਾਰਲੀਮੈਂਟ ਜੋ ਲੋਕਾਂ ਨੇ ਚੁਣਿਆ ਉਹਨੂੰ ਐਮਪੀ, ਤੇ ਉਹ ਲੋਕਾਂ ਦੀ ਗੱਲ ਉੱਥੇ ਕਰਨ ਵਾਸਤੇ ਜਾ ਰਿਹਾ।
ਉਹ ਕਹਿੰਦੇ ਕਿ ਸਾਡਾ ਏਜੰਡਾ ਹੀ ਇੱਕੋ ਹੀ ਹੈ ਕਿ ਕਿਉਂਕਿ ਜਿਨ੍ਹਾਂ ਨੂੰ ਤੁਸੀਂ
ਨਹੀਂ, ਉਹ ਉੱਥੇ ਉੱਥੇ ਜਾਣ, ਉੱਥੇ ਨਹੀਂ, ਜਿਹੜੀ ਉਹਨਾਂ ਨੇ ਗੱਲ ਕਰਨੀ ਉੱਥੇ ਜਾ ਕੇ ਉੱਥੇ ਗੱਲ ਕਰਨਗੇ ਨਾ ਆਪਣੇ ਲੋਕਾਂ ਦੀ। ਉਹ ਕਿਹੜੀ ਗੱਲ ਕਰਦੇ ਉਹ ਤਾਂ ਫਿਰ ਪਤਾ ਹੋਊਗਾ। ਜਦੋਂ ਜਾਣ ਉਹ ਗੱਲ ਕਰਨ ਵਾਸਤੇ ਮੌਕਾ ਨਹੀਂ ਦੇ ਰਹੇ, ਤੇ ਇਹ ਤੇ ਸਰਕਾਰ ਦੀ ਧੱਕੇਸ਼ਾਹੀ ਆ, ਮਨੁੱਖੀ ਅਧਿਕਾਰਾਂ ਦਾ ਘਾਣ ਆ, ਲੋਕਤੰਤਰ ਦਾ ਘਾਣ ਆ। ਜਿਹੜੇ ਲੋਕਾਂ ਨੇ ਚੁਣਿਆ ਉਹਨਾਂ ਨਾਲ ਬੇਇਨਸਾਫੀ ਹੈ।
ਸੰਸਦ 'ਚ ਆਵਾਜ਼ ਚੁੱਕੀ ਜਾ ਸਕਦੀ ਖਾਲਿਸਤਾਨ ਦੀ।
ਤੇ ਆਵਾਜ਼ ਉੱਥੇ ਬੰਦੇ ਨੂੰ ਜਾਣ ਦਿਓ ਨਾ, ਆਵਾਜ਼ ਉੱਥੇ ਚੁੱਕ ਫਿਰ ਹੀ ਚੁੱਕਣਗੇ ਨਾ, ਉਹ ਆਪਣੇ ਲੋਕਾਂ ਦੀ ਗੱਲ ਕਰਨਗੇ।
ਜਿਹੜੇ ਦੂਸਰੇ ਮੈਂਬਰ ਪਾਰਲੀਮੈਂਟ ਨੇ ਖਾਲਸਾ ਜੀ, ਉਹਨਾਂ ਨੇ ਕੋਈ ਗੱਲ ਕੀਤੀ?
ਹਾਂ ਹਾਂ
ਕਿਉਂਕਿ ਦੇਖੋ ਤੁਸੀਂ, ਤੁਹਾਨੂੰ ਨਹੀਂ ਕਿਸੇ ਵੇਲੇ ਅਮਿਤ ਸ਼ਾਹ ਉਹਨਾਂ ਨੂੰ ਟਾਈਮ ਮਿਲਦਾ ਜਾਂ ਪ੍ਰਧਾਨ ਮੰਤਰੀ ਨੂੰ, ਪਰ ਜਿਹੜੇ ਦੂਸਰੇ ਮੈਂਬਰ ਪਾਰਲੀਮੈਂਟ ਨੇ ਫਰੀਦਕੋਟ ਤੋਂ, ਉਹਨਾਂ ਨੇ ਕੋਈ ਐਫਰਟ ਕੀਤਾ ਕਿ ਅੰਮ੍ਰਿਤਪਾਲ ਸਿੰਘ ਹੁਣਾਂ ਨੂੰ ਉਹ ਸਪੀਕਰ ਸਾਹਿਬ ਨੂੰ ਮਿਲਣ ਜਾਂ ਉਹਨਾਂ ਨੂੰ ਮਿਲ ਕੇ ਜਿਹੜੇ ਮੈਂਬਰ ਪਾਰਲੀਮੈਂਟ ਨੇ ਇਹ ਇਹਨਾਂ ਨੂੰ ਮੌਕਾ ਦਿੱਤਾ ਜਾਵੇ ਲੋਕ ਸਭਾ ਦੇ ਵਿੱਚ ਆਉਣ ਦਾ, ਉਹਨਾਂ ਨੇ ਕੋਈ ਕੀਤੀ ਐਫਰਟ ਖਾਲਸਾ ਜੀ?
ਇਹ ਤੁਸੀਂ ਜਿਹੜਾ ਵੀ ਕੋਈ ਮੌਕਾ ਮੰਗ ਰਹੇ ਸੁਪਰੀਮ ਕੋਰਟ ਤੋਂ, ਕੋਈ ਹਾਈ ਕੋਰਟ ਤੱਕ ਜਾ ਕੇ ਆ ਰਹੇ ਆ, ਉੱਥੇ ਨਹੀਂ ਕੋਈ ਕੋਰਟ ਦੀ ਨਹੀਂ ਗੱਲ ਸੁਣੀ ਜਾ ਰਹੀ, ਤੇ ਉਹ ਆਮ ਆਦਮੀ ਉੱਥੇ ਜਾ ਕੇ ਗੱਲ ਕਰੂਗਾ। ਤੇ
ਫਿਰ ਕੀ ਬਾਪੂ ਜੀ, ਫਿਰ ਵਾਟ ਨੈਕਸਟ? ਮਤਲਬ ਜੋ ਸਾਹਿਬ ਤੁਸੀਂ ਇਕੱਠਾ ਹੀ ਹੋ, ਫਿਰ ਕੀ ਜੇ ਤੁਹਾਡੀ ਕਿਤੇ ਕੀ ਫਿਰ ਨੈਕਸਟ ਰਹਿ ਕੀ ਗਿਆ? ਧਰਨੇ ਤੁਸੀਂ ਲਾ ਕੇ ਦੇਖ ਲਏ, ਧਰਨੇ ਵੀ ਲਾਏ, ਕੋਰਟ 'ਚ ਵੀ ਗੱਲ ਨਹੀਂ ਸੁਣੀ, ਤੁਸੀਂ ਕਹਿ ਰਹੇ, ਫਿਰ ਕੀ ਵਾਟ ਨੈਕਸਟ, ਕੀ ਫਿਰ ਰਹੇਗਾ ਤੁਹਾਡਾ? ਇਸ
ਇਹ ਇਹ ਤੇ ਸਰਕਾਰਾਂ ਨੂੰ ਸੋਚਣਾ ਚਾਹੀਦਾ ਵੀ ਲੋਕਾਂ ਨੂੰ ਕਿੱਧਰ ਨੂੰ ਧੱਕ ਰਹੇ ਹਾਂ ਅਸੀਂ, ਲੋਕਾਂ ਨੂੰ ਅਸੀਂ ਇਨਸਾਫ ਨਹੀਂ ਦੇ ਰਹੇ, ਲੋਕ ਫਿਰ ਕਿ ਕਿੱਧਰ ਜਾਣਗੇ? ਫਿਰ ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਇਹ ਸਰਕਾਰਾਂ ਨੂੰ, ਸਾਡੇ ਮਨੁੱਖੀ ਅਧਿਕਾਰਾਂ ਦਾ ਸਤਿਕਾਰ ਕਰਨ ਵਾਲੀਆਂ, ਉਹਨਾਂ ਵਰਕ ਲੜਾਈ ਲੜਨ ਵਾਲੀਆਂ ਜਥੇਬੰਦੀਆਂ ਨੂੰ ਸਾਰੀਆਂ ਨੂੰ ਸੋਚਣ ਦੀ ਲੋੜ ਆ ਕਿ ਅਸੀਂ ਹੁਣ ਕੀ ਕਰਨਾ ਚਾਹੀਦਾ। ਜਦੋਂ ਕਿਤੇ ਇੱਕ ਲੋਕਤੰਤਰ ਦਾ ਤਾਂ ਨਾ ਹੀ ਆ, ਡਿਕਟੇਟਰਸ਼ਿਪ ਵਾਲੀ ਗੱਲ ਹੈ ਕਿ ਜੋ ਮਰਜ਼ੀ ਤੁਸੀਂ ਥੋਪ ਦਿਓ।
ਜੇ ਪਾਰਟੀਆਂ ਦੇ ਖਿਲਾਫ ਤੁਸੀਂ ਵੀ ਬੋਲਦੇ, ਪਾਰਟੀਆਂ ਕਿਉਂ ਤੁਹਾਡਾ ਸਾਥ ਦੇਣ? ਮਤਲਬ ਜਿੱਦਾਂ ਤੁਸੀਂ ਕਹਿੰਦੇ ਬਾਕੀ ਹਮਖਿਆਲੀ ਪਾਰਟੀ, ਜਿੱਦਾਂ ਅਕਾਲੀ ਦਲ ਹੋ ਗਿਆ, ਕਾਂਗਰਸ ਹੋ ਗਈ, ਬੀਜੇਪੀ, ਉਹ ਆਪਣੇ ਆਪਣੇ ਲੈਵਲ ਤੇ ਆਪਣੀ ਗੱਲ ਕਰਨਗੀਆਂ। ਤੁਸੀਂ ਕਹਿ ਰਹੇ ਤੁਹਾਡੀ ਸਾਂਝੀ ਸਾਂਝੀ, ਕਿਉਂਕਿ ਤੁਸੀਂ ਜਦੋਂ ਪ੍ਰਚਾਰ ਕੀਤਾ ਨਾ,
ਨਹੀਂ, ਇਹ ਇਹ ਜਿਹੜੀ ਕਾਲ ਕਾਲੇ ਕਾਨੂੰਨ ਆ, ਮਨੁੱਖੀ ਅਧਿਕਾਰਾਂ ਦਾ ਘਾਣ ਹੋਣਾ, ਲੋਕਾਂ ਪੰਜਾਬ ਨਾਲ ਧੱਕਾ ਹੋਣਾ, ਇਹ ਸਾਰੀਆਂ ਪਾਰਟੀਆਂ ਦਾ ਫਰਜ਼ ਆ। ਇਹ ਕਿ ਇੱਕ ਪਾਰਟੀ ਦਾ ਫਰਜ਼ ਤਾਂ ਨਹੀਂਗਾ ਕਿ ਕਾਲੇ ਕਾਨੂੰਨਾਂ ਨਾਲ ਇਹ ਝੂਠੇ police ਮੁਕਾਬਲੇ ਆ ਜਾਂ ਹੋਰ ਜੋ ਜੋ ਝੂਠੇ ਹੁਣ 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 ਵੀ ਇਲੈਕਸ਼ਨ 'ਚ ਵੀ ਹੋਇਆ, ਅਕਾਲੀ ਦਲ ਨੇ ਵੀ ਤੇ ਕੀਤਾ ਨਾ ਚੋਣ ਕਮਿਸ਼ਨ ਨੂੰ ਵੀ ਸਾਡੇ ਲੋਕਾਂ ਨਾਲ ਧੱਕਾ ਕਰ ਰਹੀਆਂ ਸਰਕਾਰਾਂ, ਤੇ ਉੱਥੇ ਧੱਕਾ ਜਿੱਥੇ ਵੀ ਹੋ ਰਿਹਾ ਉੱਥੇ ਸਾਰੀਆਂ ਧਿਰਾਂ ਨੂੰ ਬੋਲਣ ਦਾ ਫਰਜ਼ ਹੈ।
ਇਹਦਾ ਮਤਲਬ ਕਿ ਉਹ ਵੀ ਪਾਰਟੀਆਂ ਚਾਹੁੰਦੀਆਂ ਕਿ ਅੰਮ੍ਰਿਤਪਾਲ ਸਿੰਘ ਹੁਣੀ ਅੰਦਰ ਹੀ ਰਹਿਣ। ਅੰਮ੍ਰਿਤਪਾਲ ਉਹਨਾਂ ਦੀ ਗੱਲ ਨਹੀਂ ਕਰਦੇ ਹੋ?
ਨਹੀਂ, ਚਲੋ ਅਸੀਂ ਜੇ ਨਹੀਂ ਕਰਦੇ ਤੇ ਕੱਲ੍ਹ ਨੂੰ ਉਹਨਾਂ ਦੀ ਵੀ ਵਾਰੀ ਆ ਜਾਊਗੀ। ਇਸ ਕਰਕੇ ਅਸੀਂ ਤਾਂ ਕਹਿੰਦੇ ਹਾਂ ਕਿ ਜਿਹੜਾ ਵੀ ਕੋਈ ਚਾਹੁੰਦਾ ਹੋਵੇ ਕਿ ਇਨਸਾਫ ਦਾ, ਕਾਨੂੰਨ ਦਾ ਰਾਜ ਹੋਵੇ, ਉਹਨਾਂ ਸਾਰਿਆਂ ਨੂੰ ਗੱਲ ਕਰਨੀ ਚਾਹੀਦੀ।
ਨਹੀਂ, ਤੁਹਾਡੇ ਅੰਮ੍ਰਿਤਪਾਲ ਹਣਾ ਵੱਲੋਂ ਕਿਹਾ ਗਿਆ ਸੀ, ਜਿਹੜੇ ਆਜ਼ਾਦ ਉਮੀਦਵਾਰ ਖਲੋਤੇ ਸੀ, ਕਹਿੰਦੇ ਜੀ ਇਹ ਏਜੰਡੇ ਤੋਂ ਪਿੱਛੇ ਹੋ ਗਏ, ਮੈਂ ਇਹਨਾਂ ਦੀ ਸਪੋਰਟ ਨਹੀਂ ਕਰਦਾ। ਇਹਨੂੰ ਕਿਵੇਂ ਵੇਖਦੇ ਹੋ? ਅੰਮ੍ਰਿਤਪਾਲ ਹਣਾ ਨੇ ਜੇਲ੍ਹ ਚੋਂ ਕਿਹਾ ਸੀ ਕਿ ਜਿਹੜੇ ਭਾਈ ਸੰਦੀਪ ਸਿੰਘ ਸੰਨੀ ਨੇ ਇਹ ਮੁੱਦੇ ਤੋਂ ਪਿੱਛੇ ਹਟ ਗਏ ਨੇ ਤੇ ਮੈਂ ਇਹਨਾਂ ਦੀ ਸਪੋਰਟ ਨਹੀਂ ਕਰਦਾ।
ਇਹ ਇਹ ਤੇ ਝੂਠਾ ਪ੍ਰਾਪੇਗੰਡਾ ਸੀ, ਇਦਾਂ ਦੀ ਕੋਈ ਗੱਲ ਨਹੀਂ ਹੋਈ ਅੰਮ੍ਰਿਤਪਾਲ ਨਾਲ ਇਹ ਇਸ ਵਿਸ਼ੇ ਤੇ ਕੋਈ ਨਾ। ਅੰਮ੍ਰਿਤਪਾਲ ਨੇ ਉਹ ਮੈਨੂੰ ਕਿਹਾ ਨਾ ਕਿ ਤੇ ਹੈ ਉਹ ਸਾਡੇ ਨਾਲ ਤੇ ਅੰਮ੍ਰਿਤਪਾਲ ਨੇ ਇਦਾਂ ਦੀ, ਅਸੀਂ ਸਾਡਾ ਕੈਂਡੀਡੇਟ ਤੇ ਅਸੀਂ ਉਹਦੇ ਵਾਸਤੇ ਦਿਨ ਰਾਤ ਮਿਹਨਤ ਕੀਤੀ ਹੈ।
ਕਿੱਥੇ ਨੇ ਵੈਸੇ ਹੁਣ ਤੁਹਾਡੇ ਨਾਲ?
ਇਹ ਇਹ ਤੇ ਜਿਹੜੇ ਸਾਡੇ ਵਿਰੋਧੀ ਲਾ ਲਓ, ਜਿਹੜੇ ਕੋਈ ਇਹੋ ਜਿਹੇ ਗੱਲਾਂ ਇਹ ਜਿਹੜੀਆਂ ਫੈਲਾਈਆਂ ਗਈਆਂ ਝੂਠੀਆਂ, ਉਹ ਉਹਨਾਂ ਦੀ ਅਸੀਂ ਨਿਖੇਧੀ ਵੀ ਕਰਦੇ ਹਾਂ।
ਕੀ ਸਮਝਦੇ ਹੋ ਕਿ ਤੁਹਾਡੇ ਖਾਲਿਸਤਾਨ ਦੇ ਏਜੰਡੇ ਨੂੰ ਸਾਰਾ ਸਮਾਜ ਐਕਸੈਪਟ ਕਰ ਲੇਗਾ?
ਗੱਲ ਤੇ ਉਹ ਇਹ ਦੂਜੇ ਪਾਸੇ ਨੂੰ ਕਿਉਂ ਲੈ ਕੇ ਜਾ ਰਹੇ? ਗੱਲ ਤੇ ਉੱਥੇ ਪਾਰਲੀਮੈਂਟ 'ਚ ਬੋਲਣ ਦੀ ਆ, ਜਿਹੜੀ ਲੋਕਾਂ ਨੇ ਚੁਣਿਆ ਉਹਦੀ ਗੱਲ ਕਰੋ ਨਾ ਤੁਸੀਂ, ਇੱਕ ਹੋਰ ਫਾਲਤੂ ਦੇ ਮੁੱਦੇ ਨਾ ਨਾ ਉਠਾਓ। ਆਹ ਗੱਲ ਇਹ ਤੇ ਗੱਲ ਤੇ ਇਹ ਕਿ ਜਿਹੜੀ ਸਰਕਾਰ ਨੇ ਫੈਸਲਾ ਲਿਆ ਉਹਦਾ ਵਿਰੋਧ ਦੀ ਗੱਲ ਆ ਵੀ ਉਹਨੇ ਉਹਨੇ ਕਾਨੂੰਨ ਤੋਂ
ਉਹਦਾ ਹੁਣ ਨੈਕਸਟ ਸਟੈਪ ਕੀ ਹੈ? ਸੋ ਹਰ ਪਾਸੋਂ ਨਾ ਹੋ ਗਈ ਤਾਂ ਹੁਣ ਕੀ ਕੀ
ਨਹੀਂ, ਅਸੀਂ ਅਸੀਂ ਲੜ ਰਹੇ ਹਾਂ, ਕੋਈ ਗੱਲ ਨਹੀਂ, ਨਾ ਹੋ ਗਈ ਤੇ ਜਿਹੜਾ ਸਿੱਖ ਆ ਜ਼ੁਲਮ ਦੇ ਖਿਲਾਫ ਲੜਨਾ ਸੀ, ਜੋ ਜੋ ਵੀ ਸਾਡੇ ਕੋਲ ਸਾਧਨ, ਜੋ ਵੀ ਅਸੀਂ ਲੋਕਾਂ ਨੂੰ ਇਕੱਠੇ ਕਰਕੇ ਉਹ ਆਵਾਜ਼ ਬੁਲੰਦ ਕਰਾਂਗੇ, ਉਹਦੇ ਖਿਲਾਫ ਲੜਦੇ ਰਵਾਂਗੇ। ਜਿਹੜੀਆਂ ਰਾਜਨੀਤਿਕ ਧਿਰਾਂ, ਇਹ ਜਿਹੜੀਆਂ ਸਰਕਾਰਾਂ ਜਿਹੜਾ ਧੱਕਾ ਕਰ ਰਹੀਆਂ, ਉਹਨਾਂ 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 ਨੂੰ ਉਖਾੜਨ ਵਾਸਤੇ ਅਸੀਂ ਕੰਮ ਕਰਾਂਗੇ।
ਅਕਾਲ ਤਖਤ ਸਾਹਿਬ ਤੇ ਜਾਓਗੇ ਜੀ ਉੱਥੇ ਜਾ ਕੇ ਕਿ ਉਹਨਾਂ ਵੱਲੋਂ ਆਵਾਜ਼ ਬੁਲੰਦ, ਕਿਉਂਕਿ ਅੱਜ ਉਹਨਾਂ ਨੇ ਵੀ ਬਿਆਨ ਦਿੱਤਾ?
ਨਹੀਂ, ਮੇਰਾ ਖਿਆਲ ਹੈ ਕਿ ਅਕਾਲ ਤਖਤ ਸਾਹਿਬ ਨੂੰ ਖੁਦ ਹੀ ਨੋਟਿਸ ਲੈਣਾ ਚਾਹੀਦਾ ਕਿ ਜਦੋਂ ਘੱਟ ਗਿਣਤੀ ਲੋਕਾਂ ਨਾਲ, ਸਾਡੇ ਲੋਕਾਂ ਨਾਲ ਧੱਕਾ ਹੋ ਰਿਹਾ ਤੇ ਉਹ ਜਿਹੜਾ ਉਹਨਾਂ ਦਾ ਫਰਜ਼ ਬਣਦਾ ਉਹ ਉਹਨਾਂ ਨੂੰ ਪੂਰਾ ਕਰਨਾ ਚਾਹੀਦਾ। ਠੀਕ ਹੈ ਕਿ ਸਾਨੂੰ ਵੀ ਜਾਣਾ ਪਊ, ਅਸੀਂ ਵੀ ਜਾਵਾਂਗੇ, ਪਰ ਉਹਨਾਂ ਨੂੰ ਆਪਣੇ ਆਪ ਵੀ ਸਾਰਿਆਂ ਨੂੰ ਉਸ ਕੌਮ ਦੇ ਨੁਮਾਇੰਦਾ, ਸਾਡੀ ਕੌਮ ਦੇ ਸਰਮੌਰ ਇੱਕ ਤਖਤ ਆ, ਤੇ ਉੱਥੇ ਜਿਹੜੀ ਵੀ ਆਵਾਜ਼ ਉਹਨਾਂ ਨੂੰ ਵੀ ਬੁਲੰਦ ਕਰਨੀ ਚਾਹੀਦੀ।
ਅੰਮ੍ਰਿਤਪਾਲ ਸਿੰਘ ਹੋਣਾਂ ਨੇ ਲਿਖਿਆ ਚਿੱਠੀ ਪੱਤਰ ਕੋਈ ਲੋਕ ਸਭਾ ਦੇ ਸਪੀਕਰ ਸਾਹਿਬ ਨੂੰ ਜਾਂ ਦੇਸ਼ ਦੇ ਪ੍ਰਧਾਨ ਮੰਤਰੀ, ਜਿਹੜੀ ਚਿੱਠੀ ਉਹ ਲਿਖਦੇ ਹੁੰਦੇ ਕਿ ਮੈਂਬਰ ਪਾਰਲੀਮੈਂਟ ਦਾ ਰਾਈਟ ਹੁੰਦਾ?
ਤੋ ਉਹ ਲਿਖਦੇ ਆ ਜੀ, ਉਹਨਾਂ ਦਾ ਕੋਈ ਜਵਾਬ ਹੀ ਨਹੀਂ ਆ ਰਿਹਾ, ਕੋਈ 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 ਜਵਾਬ ਨਹੀਂ ਦਿੱਤਾ ਜਾ ਰਿਹਾ।
ਜਵਾਬ ਨਹੀਂ।
ਇਸੇ ਕਰਕੇ ਕੋਰਟ ਦੇ ਦਰਵਾਜ਼ੇ ਤੱਕ ਖੜਕਾਏ ਜਾ ਰਹੇ ਆ, ਸਾਰਾ ਕੁਝ ਕੀਤਾ ਜਾ ਰਿਹਾ। ਅਸੀਂ ਆਪਣੇ ਵੱਲੋਂ ਤਾਂ ਪੂਰੀ ਕੋਸ਼ਿਸ਼ ਕਰ ਰਹੇ ਹਾਂ।
ਸੁਪਰੀਮ ਕੋਰਟ ਦੇ ਵਿੱਚ ਕਹਿੰਦੇ ਕਿ ਸੁਪਰੀਮ ਕੋਰਟ ਦੇ ਵਿੱਚ ਇੱਕ ਦੱਸਿਆ ਜੌਹਲ ਸਾਹਿਬ ਨੇ, ਉਹ ਉਹ ਉੱਥੇ ਫਾਈਨਲ ਕੀ ਤਰੀਕ ਹੋਣਾ, ਉਹਨਾਂ ਨੇ ਕੀ ਫਾਈਨਲ ਦਿਸ਼ਾ ਨਿਰਦੇਸ਼ ਕੀ ਦਿੱਤੇ ਸੁਪਰੀਮ ਕੋਰਟ ਨੇ?
ਉਹਨੇ ਹੁਣ ਇਸ ਕੇਸ ਨੂੰ, ਐਨ ਐਸ ਏ ਨੂੰ ਟਾਈਮ ਬਾਉਂਡ ਕੀਤਾ ਕਿ ਇਹਦਾ ਫੈਸਲਾ ਛੇ ਛੇ ਹਫ਼ਤੇ ਦੇ ਵਿੱਚ ਕਰੋ, ਤੇ ਉਹਦੇ ਵਾਸਤੇ ਹੁਣ ਦੇਖੋ ਕਿ ਛੇ
ਇੱਕ ਦੱਸਿਓ, ਇਹ ਜਿਹੜਾ ਸਾਰਾ ਕੁਝ ਹੋ ਰਿਹਾ ਵਾ, ਲੋਕ ਸਭਾ ਦਾ ਸੈਸ਼ਨ ਦਿੱਲੀ ਆ, punjab sarkar ਨਹੀਂ ਚਾਹ ਰਹੀ ਕਿ ਕੇਂਦਰ ਸਰਕਾਰ ਨਹੀਂ ਚਾਹ ਰਹੀ ਅੰਮ੍ਰਿਤਪਾਲ ਹੋਣੀ ਬਾਹਰ ਆਉਣ, ਜਾਂ ਦੋਵੇਂ ਨਹੀਂ ਚਾਹ ਰਹੇ?
ਹਾਂ ਇਹ ਹੁਣ ਦੇਖੋ ਕਿ ਪਤਾ ਨਹੀਂ ਦੋਵੇਂ ਚਾਹ ਰਹੇ। ਹੁਣ ਇਹ ਹਾਈ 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 ਕੋਰਟ ਨੇ ਤੇ ਡਿਊਟੀ ਲਾਈ ਸੀ punjab sarkar ਦੀ ਕਿ ਉਹਨੇ ਫੈਸਲਾ ਕਰਨਾ, ਤੇ ਮੇਰਾ ਖਿਆਲ ਹੈ ਕਿ ਹੁਣ punjab sarkar ਦੱਸੇ ਕਿ ਉਹਨਾਂ ਨੂੰ ਸੈਂਟਰ ਸਰਕਾਰ ਰੋਕ ਰਹੀ ਆ ਕਿ punjab sarkar ਹੀ ਆਪਣੇ ਤੌਰ ਤੇ ਫੈਸਲਾ ਲੈ ਰਹੀ ਹੈ।
ਦੇਖੋ, ਤੁਹਾਨੂੰ ਕੀ ਲੱਗਦਾ ਇੱਕ
ਇਹ
ਕਿਉਂਕਿ ਇਹ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਦੇ ਵੱਲੋਂ ਜਾਂਦਾ ਨਾ ਐਨਐਸਏ ਦਾ ਫਾਈਨਲ ਜਿਹੜਾ, ਇਹਦਾ ਮਤਲਬ ਵੀ ਪੰਜਾਬ ਤੁਹਾਡੇ ਕਹਿਣ ਦਾ ਮਤਲਬ punjab sarkar ਦੇ ਵੱਲੋਂ ਫਿਰ ਫਾਈਨਲ ਹੈ।
ਹਾਂਜੀ, ਨਹੀਂ, ਜਿਹੜੀ ਹਾਈ ਕੋਰਟ ਨੇ punjab sarkar ਨੂੰ ਫੈਸਲਾ ਕਰਨ ਵਾਸਤੇ ਕਿਹਾ ਸੀ ਤੇ punjab sarkar ਨੇ ਫੈਸਲਾ ਲਿਆ। ਇਹਦੇ 'ਚ ਜੇ ਪ- ਪੰਜਾਬ ਸਰਕਾਰ ਦੇ ਉੱਪਰ ਸੈਂਟਰ ਦਾ ਦਬਾਅ, ਤੇ ਇਹ ਪੰਜਾਬ ਸਰਕਾਰ ਕਲੀਅਰ ਕਰਕੇ ਇਸ ਸੈਂਟਰ ਦੇ ਦਬਾਅ ਹੇਠ ਲਵਾਈ ਆ ਕਿ ਜਾਂ ਅਸੀਂ ਲਾਈ ਹੈ।
ਪਰ ਆਣਾ ਉਹਨਾਂ ਨੇ ਦਿੱਲੀ ਹੈ ਤੇ ਖਤਰਾ ਪੰਜਾਬ 'ਚ ਕਿਵੇਂ ਹੈ?
ਇਹ ਇਹ ਤੇ ਹੁਣ ਆਮ ਸਾਰੇ ਲੋਕਾਂ ਨੂੰ ਸਮਝਣਾ ਚਾਹੀਦਾ ਕਿ ਖਾਲੀ
ਪੰਜਾਬ ਸਰਕਾਰ ਕਹਿ ਰਹੀ ਹੈ ਕਿ ਉਹਨਾਂ ਦੇ ਆਉਣ ਤੇ ਲਾਅ ਐਂਡ ਆਰਡਰ ਜਾਂ ਖਤਰਾ ਹੈ। ਆਣਾ ਦਿੱਲੀ ਹੈ, ਲੋਕ ਸਭਾ ਦਿੱਲੀ 'ਚ।
ਇਹ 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 ਤੇ ਬਹੁਤ ਬ- ਵੱਡੀ ਲੋਕਾਂ ਨਾਲ ਧੋਖੇ ਵਾਲੀ ਗੱਲ ਕੀਤੀ ਜਾ ਰਹੀ ਹੈ ਨਾ ਕਿ ਉਹਨਾਂ ਨੇ ਆਉਣਾ ਦਿੱਲੀ ਆ ਤੇ ਦਿੱਲੀ ਆਉਣਾ ਤੇ ਦਿੱਲੀ ਸਰਕਾਰ ਜਾਂ ਦਿੱਲੀ ਦੀ ਕੋਈ ਇਹ ਉਹ ਕਹਿਣ ਵੀ ਹਾਂ ਠੀਕ ਹੈ ਕਿ ਉਹ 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 ਤਾਂ ਕਹਿ ਸਕਦੇ ਆ। ਪਰ ਮੇਰਾ ਖਿਆਲ ਹੈ ਕਿ ਇੱਕ ਬੰਦੇ ਨੂੰ ਉੱਥੇ ਆ ਕੇ ਪਾਰਲੀਮੈਂਟ 'ਚ ਬੋਲ ਕੇ ਜਾਣਾ ਤੇ ਵਾਪਸ ਚਲੇ ਜਾਣਾ, ਤੇ ਉਹਦੇ 'ਚ ਖਤਰੇ ਵਾਲੀ ਕਿਹੜੀ ਗੱਲ ਹੈ? ਖਤਰਾ ਮੇਰਾ ਖਿਆਲ ਹੈ ਕਿ ਇੱਕ ਪਾਸੇ ਦੇਸ਼ ਆਪਾਂ ਕਹਿੰਦੇ ਕਿ ਏਡਾ ਵੱਡਾ ਵਾ, ਉਹਨੂੰ ਕੋਈ ਏਡੇ ਵੱਡੇ ਸਾਧਨ ਆ, ਸਭ ਕੁਛ ਆ, ਤੇ ਫਿਰ ਇੱਕ ਬੰਦੇ ਤੋਂ ਇਹ ਇਹ ਇਹਦਾ ਡਰ ਕਿਹੜੀ ਗੱਲ ਦਾ? ਨਹੀਂ, ਇਹ ਚੀਜ਼ ਹੈ ਕਿ ਦੂਜੇ ਨੇ ਨਹੀਂ ਬੋਲਿਆ, ਜਿਹਨੂੰ ਅਸੀਂ ਬ- ਲਿਆ ਰਹੇ ਹਾਂ ਉਹਨੂੰ ਮੌਕਾ ਤਾਂ ਦਿਓ ਨਾ। ਉਹ ਫਿਰ ਫਿਰ ਆ ਕੇ ਬੋਲਣ ਵਾਸਤੇ ਤੇ ਅਸੀਂ ਸਾਰੀ ਕੋਸ਼ਿਸ਼ ਕਰ ਰਹੇ ਹਾਂ ਕਿ ਉੱਥੇ ਬੋਲ ਜਿਹੜੇ ਪੰਜਾਬ ਦੇ ਲੋਕਾਂ ਦੇ ਸਾਡੇ ਦੁੱਖ ਦਰਦ ਆ, ਉਹ ਉੱਥੇ ਰ- ਰੱਖੇ ਜਾ ਸਕਣ।